ਨਾਲ ਹੀ ਨਹਿਰ ਵਗ ਰਹੀ ਹੈ ਤੇ ਇਹਦੇ ਵਿੱਚ ਪਾੜ ਪੈਣ ਕਰਕੇ ਨੁਕਸਾਨ ਵੱਡਾ ਹੋ ਸਕਦਾ ਹੈ ਤੇ ਜਿਸ ਨੂੰ ਬਚਾਉਣ ਦੇ ਲਈ ਪਹਾੜੀ ਨੂੰ ਖੋਦਿਆ ਜਾ ਰਿਹਾ ਹੈ। ਬੀਬੀਆਂ ਭੈਣਾਂ ਜਿਹੜੀਆਂ ਹੈਗੀਆਂ, ਇਸ ਵਕਤ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਤਸਵੀਰਾਂ, ਲੱਗੇ ਹੋਏ ਨੇ ਥੈਲੇ ਭਰਨ ਦੇ ਲਈ।
ਆਹ ਬੀਬੀਆਂ ਮਾਈ ਭਾਗੋ ਦੀਆਂ ਵਾਰਸਾਂ, ਇਹਨੂੰ ਫੋਰਸ ਕਹਿ ਲਓ, ਜੋ ਮਰਜ਼ੀ ਕਹਿ ਲਓ, ਆਹ ਲੱਗੀਆਂ ਹੋਈਆਂ ਸੇਵਾ 'ਚ ਤੇ ਇੱਧਰ ਰਿਜ਼ਰਵ ਫੋਰਸ ਖੜੀ। ਇਹ ਥੱਕੂਗੀਆਂ ਤਾਂ ਆਹ ਫਟਾਫਟ ਡਿਊਟੀ ਤੇ ਆ ਜਾਊਗੀਆਂ, ਉਹ ਥੱਕੂਗੀਆਂ ਤਾਂ ਇਹ ਆਣਾ। ਇਹ ਕ੍ਰਮ ਲਗਾਤਾਰ ਉਦੋਂ ਤੱਕ ਚੱਲਣਾ ਜਦ ਤੱਕ 1 ਲੱਖ ਗੱਟਾ ਜਿਹੜਾ ਮਿੱਟੀ ਦਾ ਪੈ ਨਹੀਂ ਜਾਂਦਾ। ਸਾਨੂੰ ਲੋੜਾਂ ਦਾ ਪਾਣੀ ਨਹੀਂ ਮਿਲ ਰਿਹਾ, ਸਾਨੂੰ ਬਰਬਾਦੀ ਦਾ ਪਾਣੀ ਝੱਲਣਾ ਵੀ ਪੈ ਰਿਹਾ।
ਇੱਥੇ ਫਿਰ ਆਰਮੀ ਹੋਣੀ ਚਾਹੀਦੀ ਸੀ, ਸੀਐਸਐਫ ਕਹਿੰਦੇ ਸੀ ਲਾਉਣੇ ਨੂੰ, ਕਹਿੰਦੇ ਸੀ ਜੀ ਬੀਐਮ ਉਹ ਲਾਤੀ ਬੀਬੀਐਮ।
ਹੁਣ ਚਾਹੀਦੀ ਨਾ ਜੀ।
ਨੁਕਸਾਨ ਆ ਉਧਰ ਹੋਣ ਵਾਲਾ ਜੀ।
ਨੁਕਸਾਨ ਹੈ ਜੀ ਬਹੁਤ, ਵੱਡੇ ਦਰਿਆ ਵਿੱਚ ਵੀ ਬਹੁਤ ਪਾਣੀ ਆਇਆ ਹੋਇਆ ਜੀ। ਇਸ ਕਰਕੇ ਸਾਨੂੰ ਹੁਣ ਚਾਰ ਚੁਫੇਰੇ ਨੂੰ ਪਈ ਵੀ ਅਸੀਂ ਹੈਲਪ ਦੀ ਉਹ ਕਰਦੇ ਵੀ ਸਾਨੂੰ ਹੈਲਪ ਦਿਓ ਜੀ।
ਮਾਤਾ, ਕਿੰਨੀ ਉਮਰ ਹੋ ਗਈ ਤੁਹਾਡੀ ਜੀ?
60 ਸਾਲ।
60 ਸਾਲ। ਤੇ ਹੁਣ ਇਸ ਤੋਂ ਬਾਅਦ ਤੁਹਾਡੀ ਵਾਰੀ ਹੈ ਜੀ ਜਦੋਂ ਉੱਥੋਂ?
ਹਾਂਜੀ ਹਾਂਜੀ ਹਾਂਜੀ।
ਕਿੰਨੀ ਦੇਰ ਤੋਂ ਆਏ ਹੋਏ ਜੀ?
ਹਾਂ, ਹੁਣੇ ਆਏ ਤੇ ਅਸੀਂ ਤਾਂ।
ਥੈਲੇ ਭਰਨੇ ਆ ਜੀ? ਹਾਂਜੀ।
ਹਾਂਜੀ ਹਾਂਜੀ।
ਹਰਿਆਣਾ ਵੀ ਮੁੱਕਰ ਗਿਆ, ਮੈਂ ਵਾਧੂ ਪਾਣੀ ਨਹੀਂ ਲੈਣਾ। ਹੁਣ ਦੂਜੇ ਵੀ ਮੁੱਕਰ ਗਏ। ਹੁਣ ਪੰਜਾਬ ਨਾਲ ਸਿਰਫ ਪੰਜਾਬ ਖੜਿਆ। ਤੁਹਾਡੇ ਵਰਗੇ ਸੂਰਮੇ ਖੜੇ ਆ, ਖੜੀਆਂ ਮਾਈ ਭਾਗੋ ਦੀਆਂ ਵਾਰਸਾਂ। ਉਹਨਾਂ ਕੋਲ ਪਲਾਨਿੰਗ ਹੁੰਦੀ ਹੈ, ਜਦੋਂ ਕੋਈ ਬਿਲਡਿੰਗ ਬਣਦੀ ਹੈ, ਹਸਪਤਾਲ ਬਣਦਾ ਹੈ, ਜੇ ਫਾਇਰ ਹੋ ਜਾਵੇ ਤਾਂ ਐਗਜ਼ਿਟ ਕਿੱਥੇ ਹੈ, ਜੇ ਹੜ੍ਹ ਆ ਜਾਵੇ ਤਾਂ ਦੂਜਾ ਐਗਜ਼ਿਟ ਕਿੱਥੇ ਹੈ। ਅੱਜ ਉਹ ਐਗਜ਼ਿਟ ਦੱਸਣ ਵਾਲੇ ਮੈਨੂੰ ਇਹ ਦੱਸਣ ਵੀ ਇਹਨਾਂ ਦੀ ਮਜ਼ਬੂਤੀ ਲਈ 70 ਸਾਲ ਹੋ ਗਏ। ਮੈਨੂੰ ਹੋਰ ਗਿਲਾ ਸ਼ਿਕਵਾ ਨਹੀਂ ਹੈ। ਮੈਂ ਇਹ ਕਹਿੰਦਾ ਇਹਦੀ ਕੋਈ ਤਾਂ ਬੁਨਿਆਦ ਹੋਣੀ, ਇਹਦੀ ਰਿਪੇਅਰ ਦਾ ਕੋਈ ਤਾਂ ਟਾਈਮ ਹੋਣਾ।
ਇਸ ਵਕਤ ਸ੍ਰੀ Anandpur sahib ਏਰੀਏ ਦੇ ਵਿੱਚ ਆ ਤੇ ਪਿੰਡ ਹੈ ਜੀ jhinjri ਤੇ ਨਾਲ ਹੀ ਨਹਿਰ ਵਗ ਰਹੀ ਹੈ ਤੇ ਇਹਦੇ ਵਿੱਚ ਪਾੜ ਪੈਣ ਕਰਕੇ ਨੁਕਸਾਨ ਵੱਡਾ ਹੋ ਸਕਦਾ ਹੈ ਤੇ ਜਿਸ ਨੂੰ ਬਚਾਉਣ ਦੇ ਲਈ ਪਹਾੜੀ ਨੂੰ ਖੋਦਿਆ ਜਾ ਰਿਹਾ ਹੈ। ਬੀਬੀਆਂ ਭੈਣਾਂ ਜਿਹੜੀਆਂ ਹੈਗੀਆਂ, ਇਸ ਵਕਤ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਤਸਵੀਰਾਂ, ਲੱਗੇ ਹੋਏ ਨੇ ਥੈਲੇ ਭਰਨ ਦੇ ਲਈ। ਸਤਿ ਸ਼੍ਰੀ ਅਕਾਲ ਜੀ। ਇਹੀ ਪਿੰਡ ਹੈ ਜੀ ਆਪਣਾ ਜੀ?
ਨਹੀਂ, ਸਾਡਾ ਟੰਡੇਸਰ।
ਕਿੰਨੇ ਦੇਰ ਤੋਂ ਲੱਗੇ ਹੋਏ ਜੀ ਤੁਸੀਂ?
ਅਸੀਂ ਅੱਜ ਹੀ ਆਏ ਜੀ।
ਕਿੰਨਾ ਕੁ ਘੰਟੇ ਹੋ ਗਏ ਜੀ?
ਹੋਇਆ ਅੱਧਾ ਕੁ ਘੰਟਾ ਹੋਇਆ।
ਠੀਕ ਹੈ। ਤੇ ਬਾਈ ਗੁਰ ਬਾਈ, ਕੀ ਹੈਗਾ ਮਾਂ ਭੈਣਾਂ ਵਗੈਰਾ ਲੱਗੀ?
ਇਹ ਸਾਰੇ ਜੀ ਜਦੋਂ ਕਾਲ ਗਈ ਸੰਤਾਂ ਦੀ, ਪ੍ਰਸ਼ਾਸਨ ਦੀ, ਤੇ ਸਾਰੇ ਹੀ ਆਪਣੇ ਕੰਮਕਾਰ ਛੱਡ ਕੇ ਪਿੰਡਾਂ ਤੋਂ, ਵਿੱਚ ਕੁਝ ਮਨਰੇਗਾ ਵਾਲੇ ਆ, ਵਿੱਚ ਜ਼ਿਆਦਾ ਸੰਗਤ ਹੈ ਪਿੰਡਾਂ ਦੀ, ਸਾਰੇ ਕੰਮਕਾਰ ਛੱਡ ਕੇ ਮਿੱਟੀ ਦੇ ਗੱਟੇ ਭਰ ਰਹੇ ਨੇ। ਔਰ ਮਿੱਟੀ ਦੇ ਗੱਟੇ ਭਰ ਕੇ ਸਾਰੇ ਹੀ ਜਿਹੜਾ ਪਾੜ ਨਹਿਰ ਦੇ ਨਾਲ ਦਾ ਹਿੱਸਾ ਜਿਹੜਾ ਥੋੜਾ ਛੱਡ ਕੇ ਲਾਸਾ ਧਸਿਆ ਏ, ਉੱਥੇ ਮਿੱਟੀ ਪੈ ਰਹੀ ਹੈ। ਆਹ ਬੀਬੀਆਂ ਮਾਈ ਭਾਗੋ ਦੀਆਂ ਵਾਰਸਾਂ, ਇਹਨੂੰ ਫੋਰਸ ਕਹਿ ਲਓ, ਜੋ ਮਰਜ਼ੀ ਕਹਿ ਲਓ, ਆਹ ਲੱਗੀਆਂ ਹੋਈਆਂ ਸੇਵਾ 'ਚ ਤੇ ਇੱਧਰ ਰਿਜ਼ਰਵ ਫੋਰਸ ਖੜੀ। ਇਹ ਥੱਕੂਗੀਆਂ ਤਾਂ ਆਹ ਫਟਾਫਟ ਡਿਊਟੀ ਤੇ ਆ ਜਾਊਗੀਆਂ, ਉਹ ਥੱਕੂਗੀਆਂ ਤਾਂ ਇਹ ਆਣਾ। ਇਹ ਕ੍ਰਮ ਲਗਾਤਾਰ ਉਦੋਂ ਤੱਕ ਚੱਲਣਾ ਜਦ ਤੱਕ 1 ਲੱਖ ਗੱਟਾ ਜਿਹੜਾ ਮਿੱਟੀ ਦਾ ਪੈ ਨਹੀਂ ਜਾਂਦਾ। ਇਹ ਨਹਿਰਾਂ ਨੇ ਇਸ ਵਕਤ ਪੰਜਾਬ ਨੂੰ ਕਿਹੜੀ ਹਾਲਾਤ 'ਚ ਖੜਾ ਕਰ ਦਿੱਤਾ। ਹੁਣ ਬਹੁਤ ਦੁਨੀਆ ਨੂੰ ਵਾਟਰ ਬੰਬ ਵੀ ਕਹਿੰਦੀ ਆ, ਹੋਰ ਵੀ ਆ, ਸਾਡੇ ਕੰਮਾਂ 'ਚ ਆਉਣੀਆਂ ਚਾਹੀਦੀਆਂ ਭਾਈ। ਸਾਨੂੰ ਲੋੜਾਂ ਦਾ ਪਾਣੀ ਨਹੀਂ ਮਿਲ ਰਿਹਾ, ਸਾਨੂੰ ਬਰਬਾਦੀ ਦਾ ਪਾਣੀ ਝੱਲਣਾ ਵੀ ਪੈ ਰਿਹਾ। ਔਰ ਜਿਹੜੇ ਕੰਮ ਇਸ ਵਕਤ ਜਿਨ੍ਹਾਂ ਦੇ ਪੁਆਇੰਟ ਬਣਾਏ ਗਏ ਹੈ, ਜਿਨ੍ਹਾਂ ਨੇ ਸਿਸਟਮ ਬਣਾਏ ਆ ਸਟੇਟਾਂ ਨੂੰ ਜੋੜਨ ਦਾ, ਉਹਨਾਂ ਦੇ ਕੰਮ ਲੋਕਾਂ ਨੂੰ ਕਰ ਰਹੇ ਪੈ ਰਹੇ, ਕਿਉਂਕਿ ਜੇ ਅਸੀਂ ਲੇਟ ਹੁੰਦੇ ਆ ਤਾਂ ਨੁਕਸਾਨ ਹੋ ਸਕਦਾ ਹੈ।
ਇੱਥੇ ਫਿਰ ਆਰਮੀ ਹੋਣ ਚਾਹੀਦੀ ਸੀ, ਸੀਐਸਐਫ ਕਹਿੰਦੇ ਸੀ ਲਾਉਣੇ ਨੂੰ, ਕਹਿੰਦੇ ਸੀ ਜੀ ਬੀਐਮ ਉਹ ਲਾਤੀ ਬੀਬੀਐਮ।
ਸੀਐਸ ਉਹ ਹਜੇ ਤੱਕ ਕੁਆਟਰ ਹੁਣ ਚਾਹੀਦੀ ਨਾ ਜੀ। ਹੁਣ ਇੰਨਾ ਬੜਾ ਇੱਕ ਡਿਜ਼ਾਸਟਰ ਵਿੱਚ ਤਾਲਮੇਲ ਹੋਣਾ ਚਾਹੀਦਾ। ਜੇ ਇੱਕ ਤੁਹਾਡੇ ਮੇਰੇ ਵਰਗਾ ਸਧਾਰਨ ਬੰਦਾ ਮਣੀ ਮਹੇਸ਼ ਪੁੱਜ ਕੇ ਸ਼ਰਧਾਲੂਆਂ ਨੂੰ ਕੱਢਣ ਦੀ ਪਲਾਨਿੰਗ ਵਿਉਂਤਬੰਦੀ ਅੱਗੇ ਰੱਖ ਸਕਦਾ ਸਰਕਾਰ ਦੇ, ਤਾਂ ਸਰਕਾਰ ਕੋਲ ਤਾਂ ਪਹਿਲਾਂ ਹੀ ਇੱਕ ਪਲਾਨਿੰਗ ਚਾਰਟ ਹੁੰਦਾ ਏ। ਮੈਂ ਸੈਂਟਰ ਦੀ ਗੱਲ ਕਰ ਰਿਹਾ ਇਸ ਵਕਤ। ਉਹਨਾਂ ਕੋਲ ਪਲਾਨਿੰਗ ਹੁੰਦੀ ਹੈ, ਜਦੋਂ ਕੋਈ ਬਿਲਡਿੰਗ ਬਣਦੀ ਹੈ, ਹਸਪਤਾਲ ਬਣਦਾ ਹੈ, ਜੇ ਫਾਇਰ ਹੋ ਜਾਵੇ ਤਾਂ ਐਗਜ਼ਿਟ ਕਿੱਥੇ ਹੈ, ਜੇ ਹੜ੍ਹ ਆ ਜਾਵੇ ਤਾਂ ਦੂਜਾ ਐਗਜ਼ਿਟ ਕਿੱਥੇ ਹੈ। ਅੱਜ ਉਹ ਐਗਜ਼ਿਟ ਦੱਸਣ ਵਾਲੇ ਮੈਨੂੰ ਇਹ ਦੱਸਣ ਵੀ ਇਹਨਾਂ ਦੀ ਮਜ਼ਬੂਤੀ ਲਈ 70 ਸਾਲ ਹੋ ਗਏ, ਮੈਨੂੰ ਹੋਰ ਗਿਲਾ ਸ਼ਿਕਵਾ ਨਹੀਂ ਹੈ। ਮੈਂ ਇਹ ਕਹਿੰਦਾ ਇਹਦੀ ਕੋਈ ਤਾਂ ਬੁਨਿਆਦ ਹੋਣੀ, ਇਹਦੀ ਰਿਪੇਅਰ ਦਾ ਕੋਈ ਤਾਂ ਟਾਈਮ ਹੋਣਾ। ਕਿਉਂ ਬੜੇ ਬੜੇ ਬੂਟੇ ਝਾੜ ਦਿਖਾ ਦਿਓ ਆਪਣੇ ਆਪਣੇ ਕੈਮਰੇ ਤੇ, ਬੜੇ ਬੜੇ ਦਰਖਤ ਖੜੇ ਆ, ਨਹਿਰਾਂ ਦੇ ਪਟਰੀਆਂ ਤੇ ਦਰਖਤ ਨਹੀਂ ਖੜਦੇ ਹੁੰਦੇ। ਸੋ ਇਹ ਤਰਾਸਦੀ ਹੈ ਸਾਡੀ, ਪਰ ਆਹ ਦੂਜਾ ਸੋਹਣਾ ਰੂਪ ਹੈ ਪੰਜਾਬ ਦਾ।
ਜਿਵੇਂ ਬਾਬਾ ਜੀ ਕਹਿੰਦੇ ਸੀ ਕਿ ਕਹਿੰਦੇ ਐਟਮ ਬੰਬ ਵੀ ਇੰਨਾ ਖਤਰਨਾਕ ਨਹੀਂ ਹੈ ਜਿੰਨਾ ਇਹ ਖਤਰਨਾਕ ਆ।
ਉਹਦਾ ਤਾਂ ਇੱਕ ਧਮਾਕਾ ਹੋਊਗਾ ਜੀ, ਨੁਕਸਾਨ ਹੋ ਜਾਊਗਾ, ਇੱਕ ਮੌਕੇ ਦਾ ਨੁਕਸਾਨ ਹੋ ਜਾਊਗਾ। ਇਹਦੇ 'ਚ ਤਾਂ ਪਾਣੀ ਜੇ ਬੰਦ ਵੀ ਕਰ ਦੋ ਤਾਂ ਪਤਾ ਨਹੀਂ 2 ਘੰਟੇ 3 ਘੰਟੇ ਆਉਣਾ। ਵੈਸੇ ਤਾਂ ਮੈਨੂੰ ਇਹ ਵੀ ਦੱਸਿਆ ਦੱਸਣ ਵਾਲਿਆਂ ਨੇ ਵੀ ਰਾਜਸਥਾਨ ਨੰਗਲ ਫੀਡਰ ਬੰਦੇ ਨਹੀਂ ਕਰ ਸਕਦੇ। ਇੱਕ ਪਿੱਛੇ ਜੇ ਸਮਾਚਾਰ ਪੱਤਰ 'ਚ ਅਖਬਾਰ 'ਚ ਖਬਰ ਵੀ ਲੱਗੀ ਵੀ 75 ਸਾਲ ਸੇ ਨਿਰਵਿਘਨ ਪਾਣੀ ਜਾ ਰਹਾ ਹੈ। ਭਾਈ ਇਹ ਸਾਡੀ ਬਰਬਾਦੀ ਜਾ ਰਹੀ ਹੈ, ਸਾਡੇ ਕੰਮ ਦਾ ਜਾ ਰਿਹਾ। ਪਰ ਹੁਣ ਜਦੋਂ ਉਹਦੀ ਲੋੜ ਹੈ, ਹੁਣ ਹਰਿਆਣਾ ਵੀ ਮੁੱਕਰ ਗਿਆ, ਮੈਂ ਵਾਧੂ ਪਾਣੀ ਨਹੀਂ ਲੈਣਾ, ਹੁਣ ਦੂਜੇ ਵੀ ਮੁੱਕਰ ਗਏ, ਹੁਣ ਪੰਜਾਬ ਨਾਲ ਸਿਰਫ ਪੰਜਾਬ ਖੜਿਆ, ਤੁਹਾਡੇ ਵਰਗੇ ਸੂਰਮੇ ਖੜੇ ਆ, ਖੜੀਆਂ ਮਾਈ ਭਾਗੋ ਦੀਆਂ ਵਾਰਸਾਂ। ਹਾਂ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਅੱਜ ਵੀ ਇੱਥੇ ਦੇ ਬੇਸ਼ੱਕ ਮੰਤਰੀ ਹੈ ਜਾਂ ਪ੍ਰਸ਼ਾਸਨ ਹੈ, ਅੱਜ ਉਹ ਵੀ ਸੇਵਾਦਾਰਾਂ ਦੇ ਰੂਪ 'ਚ ਨਜ਼ਰ ਆ ਰਹੇ। ਇਹ ਹੋਣਾ ਚਾਹੀਦਾ ਤਾਂ ਨਹੀਂ, ਨੁਕਸਾਨ ਬਹੁਤ ਵੱਡੇ ਹੋਣੇ ਆਉਣ ਵਾਲੇ ਟਾਈਮ 'ਚ ਜੇ ਅਸੀਂ ਹੁਣ ਸਬਕ ਲੈ ਕੇ ਇਹ ਕੰਮ ਨੇਪਰੇ ਨਾ ਚਾੜ੍ਹੇ।
ਇਹ ਤਾਂ ਦਰਿਆਵਾਂ ਨੂੰ ਚੈਨਲਾਈਜ਼ ਕੀਤਾ ਹੁੰਦਾ ਬਾਈ, ਆ ਨੌਬਤ ਹੀ ਨਾ ਆਉਂਦੀ, ਡੂੰਘੇ ਹੋ ਜਾਂਦੇ ਨਾ, ਮਾਈਨਿੰਗ ਕਰਾਉਣ ਦੀ ਵੀ ਲੋੜ ਨਹੀਂ ਪੈਂਦੀ।
ਜੇ ਇਹੀ ਤਾਂ ਗੱਲ ਸਮਝਣ 'ਚ ਨਹੀਂ ਆ ਗਈ। ਇੱਕ 2000 ਮੇਰੇ ਖਿਆਲ ਨਾਲ 10-12 ਦੀ ਗੱਲ ਹੈ, ਇੱਕ ਬੰਦੇ ਨੇ, ਸਮਾਜ ਸੇਵੀ ਨੇ ਕਿਹਾ ਸੀਗਾ ਵੀ ਤੁਸੀਂ ਮੈਨੂੰ ਨੰਗਲ ਤੋਂ ਲੈ ਕੇ ropar ਹੈੱਡ ਤੱਕ ਦਾ ਚੈਨਲਾਈਜ਼ ਕਰਨ ਦਾ ਟੈਂਡਰ ਦੇ ਦਿਓ, ਮੈਂ ਤੁਹਾਡੇ ਤੋਂ 1 ਰੁਪਇਆ ਨਹੀਂ ਲੈਣਾ, ਸਮਾਂ ਕਿ ਉਹਦੇ ਵਿੱਚੋਂ ਜਿਹੜਾ ਮਾਲ ਨਿਕਲੂਗਾ ਮੈਂ ਤੁਹਾਨੂੰ 50 ਪੈਸੇ ਉਹਦੇ ਵਿੱਚੋਂ ਦਊਂਗਾ। ਜੇ ਹਿਮਾਚਲ ਦੀ ਤਰਜ਼ ਤੇ ਇਹਨੂੰ ਚੈਨਲਾਈਜ਼ ਕਰ ਦੇਣ, ਡੰਗੇ ਲਾ ਦੇਣ ਦਬੱਲੇ ਸਤਲੁਜ ਦੇ, ਤਾਂ ਉਹਦੇ ਵਿੱਚੋਂ ਰੇਤ ਬਜਰੀ ਵੇਚ ਕੇ ਸਰਕਾਰ ਆਮਦਨ ਵੀ ਵਧਾ ਸਕਦੀ ਹੈ। ਔਰ ਆਹ ਵੱਡੇ ਤਰਾਸਦੀਆਂ ਤੇ ਹੁਣ ਤਾਂ ਦਰਿਆ ਦਾ ਕੋਈ ਰੂਪ ਹੀ ਨਹੀਂ ਹੈ ਜੀ, ਕੋਈ ਸਾਈਜ਼ ਹੀ ਹੈ ਨਹੀਂ। ਅੱਜ ਜਿਹੜੇ ਡੰਗਿਆਂ ਤੇ ਕੱਲ੍ਹ ਬੜੇ ਬੜੇ ਲੀਡਰ ਸਾਡੇ ਵੀ ਵਿਧਾਇਕ ਖੜੇ ਹੋ ਕੇ ਇੱਦਾਂ ਖੜ੍ਹ ਕੇ ਫੋਟੋ ਕਰਾ ਰਹੇ ਸੀਗੇ ਵੀ ਆਹ ਡੰਗਾ ਲਾਇਆ ਜੀ 3.5 ਕਰੋੜ ਦਾ, ਪਾਣੀ ਨਹੀਂ ਟੱਪਿਆ, ਅੱਜ ਉਹਦੇ ਉੱਪਰ ਤੇ ਟੱਪ ਗਿਆ। ਕੁਦਰਤ ਨੇ ਦੱਸਤਾ ਸਾਤੋਂ ਬੜਾ ਕੋਈ ਨਹੀਂ ਹੈ। ਐਵੇਂ 150 200 ਫੁੱਟ ਡੰਗੇ ਨਾਲ ਗੱਲ ਨਹੀਂ ਬਣਨੀ, ਸਾਨੂੰ ਪੂਰੇ ਦਰਿਆ ਚੈਨਲਾਈਜ਼ ਕਰਨੇ ਹੀ ਪੈਣੇ ਹੈ ਪੰਜਾਬ ਨੂੰ ਬਚਾਉਣ ਦੇ ਲਈ।
ਬਿਲਕੁਲ ਜੀ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ ਜੀ।
ਇਹ ਤੁਸੀਂ ਲੈ ਕੇ ਟੀਮ?
ਹਾਂਜੀ, ਅਗੰਮਪੁਰ ਦੀ ਮੇਟ ਆ ਜੀ ਮੈਂ।
ਅੱਛਾ ਜੀ।
ਹਾਂਜੀ, ਮੈਂ ਟੀਮ ਲੈ ਕੇ ਆਈ ਆ, ਹੋਰ ਪਿੰਡ ਵੀ ਸਾਡੇ ਆਏ ਹੋਏ। ਹਾਂਜੀ, ਬਹੁਤ ਹੈਲਪ ਕਰਿਆ ਕਰਦੇ। ਸਰਕਾਰ ਨੂੰ ਬੇਨਤੀ ਹੈ ਵੀ ਇਹ ਸਾਡੀ ਸੁਣਾਈ ਜ਼ਰੂਰ ਕਰਨ।
ਕਿੰਨਾ ਕੁ ਨੁਕਸਾਨ ਆ ਉਧਰ ਹੋਣ ਵਾਲਾ ਜੀ?
ਬਹੁਤ ਨੁਕਸਾਨ ਹੈ ਜੀ, ਬਹੁਤ। ਵੱਡੇ ਦਰਿਆ ਵਿੱਚ ਵੀ ਬਹੁਤ ਪਾਣੀ ਆਇਆ ਹੋਇਆ ਜੀ। ਇਸ ਕਰਕੇ ਸਾਨੂੰ ਹੁਣ ਚਾਰ ਚਫੇਰੇ ਨੂੰ ਪਈ ਵੀ ਅਸੀਂ ਹੈਲਪ ਦੀ ਉਹ ਕਰਦੇ ਵੀ ਸਾਨੂੰ ਹੈਲਪ ਦਿਓ ਜੀ।
ਸੋ ਬਿਲਕੁਲ ਜੀ, ਬੀਬੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਮਾਤਾਵਾਂ ਵੀ ਨੇ। ਸੋ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਹੋਏ ਨੇ ਬਹੁਤ ਸਾਰੇ। ਤੇ ਮਾਤਾ, ਕਿੰਨੀ ਉਮਰ ਹੋ ਗਈ ਤੁਹਾਡੀ ਜੀ?
60 ਸਾਲ ਦੀ।
60 ਸਾਲ। ਤੇ ਹੁਣ ਇਸ ਤੋਂ ਬਾਅਦ ਤੁਹਾਡੀ ਵਾਰੀ ਹੈ ਜੀ ਜਦੋਂ ਉੱਥੋਂ?
ਹਾਂਜੀ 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 ਹਾਂਜੀ।
ਤੇ ਕਿੰਨੀ ਦੇਰ ਤੋਂ ਆਏ ਹੋਏ ਜੀ?
ਹਾਂ, ਹੁਣੇ ਆਏ ਤੇ ਅਸੀਂ ਤਾਂ।
ਥੈਲੇ ਭਰਨੇ ਆ ਜੀ? ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਵੀ ਅਜਿਹਾ ਹਾਲਾਤ ਬਣੇ ਜੀ ਕਦੇ?
ਪਹਿਲਾਂ ਤਾਂ ਨਹੀਂ, 60 ਸੰਨ ਕਿਤੇ 88 ਜੀ ਆਇਆ ਤਾਂ, ਹਾਂ, 88 ਚ ਆਇਆ ਤਾਂ ਫੇਰ ਤਾਂ ਨਹੀਂ।
88, ਹਾਂਜੀ।
ਹਾਂਜੀ ਹਾਂਜੀ।
ਸੋ ਬਿਲਕੁਲ ਇਸ ਵਕਤ ਤੁਹਾਨੂੰ ਹਾਂਜੀ
ਛੱਡ ਰਹੇ ਜੀ, ਦੇਖੋ ਕਿੰਨੀ ਸੋਹਣੀ ਸਾਡਾ ਧਰਮ ਦੇ ਵਿੱਚ ਕਿੰਨਾ ਸੋਹਣਾ ਏਕਤਾ ਹੈ। ਆ ਦੇਖਿਓ, ਜੈਕਾਰਾ ਮਾਂ ਨੈਣਾ ਦੇਵੀ ਦਾ, ਬੋਲੇ ਸੋ ਨਿਹਾਲ। ਇਹ ਹੈ ਸਾਡਾ ਪੰਜਾਬ। ਇਹ 'ਚ ਹਿੰਦੂ ਸਿੱਖ ਦਾ ਮਸਲਾ ਨਹੀਂ ਹੈ, ਮੁਸਲਮਾਨ ਦਾ ਮਸਲਾ ਨਹੀਂ, ਇਹ ਸੁਮੇਲ ਹੈ। ਅੱਜ ਪੰਜਾਬ ਪੰਜਾਬ ਖਾਤਰ ਖੜਿਆ ਹੈ। ਚਲੋ ਅਸੀਂ ਨਹੀਂ ਕਿਸੇ ਦੀ ਮਦਦ ਮੰਗਦੇ, ਸਾਨੂੰ ਅਕਾਲ ਪੁਰਖ ਮਿਹਰ ਰੱਖੇ ਸਾਡੇ ਤੇ ਤਾਂ ਅਸੀਂ ਬਚੇ ਹੋਏ ਆ। ਬਾਬਾ ਜੀ ਵੀ ਖੜੇ ਆ, ਪੁੱਛ ਲਓ ਇਹਨਾਂ ਪਿੰਡਾਂ ਦੇ ਕੀ ਹਾਲਾਤ ਹੈ।
ਹਾਂਜੀ ਬਾਬਾ ਜੀ, ਕਿੱਥੋਂ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਦਾਸ ਕਰੀਮਪੁਰ ਚਾਹ ਵਾਲੇ ਤੋਂ ਗੁਰਦੁਆਰਾ ਸਾਹਿਬ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ, ਸ਼੍ਰੀ Anandpur sahib, ਮੇਰਾ ਪਿੰਡ ਕਰੀਮਪੁਰ ਚਾਹ ਵਾਲਾ ਹੈ ਜੀ।
ਫਤਿਹ। ਜੀ
ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ baba satnam singh ਜੀ, ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੂੰ ਫੋਨ ਕੀਤਾ।
ਜੀ ਜੀ,
ਸਾਡੇ ਵੀ ਉੱਧਰ ਦੋ ਰੋਡ ਟੁੱਟ ਗਏ ਸੀਗੇ। ਜਿਸ ਤਰ੍ਹਾਂ ਪਤਾ ਲੱਗਿਆ ਵੀ ਉੱਥੇ ਨਹਿਰ ਦਾ ਥੋੜ੍ਹਾ ਪ੍ਰੋਬਲਮ ਆ ਰਹੀ ਹੈ, ਤੇ ਸਾਨੂੰ ਪਤਾ ਲੱਗਿਆ ਵੀ ਅਸੀਂ ਥੈਲੇ ਲੈ ਕੇ ਜਲਦੀ ਤੋਂ ਜਲਦੀ ਇੱਥੇ ਪਹੁੰਚੇ ਹਨ।
ਠੀਕ ਹੈ।
ਤੇ
ਹੁਣ ਵੀ ਲੋੜ ਹੈਗੀ ਹੈ ਜੀ ਕਿਸੇ ਚੀਜ਼ ਦੀ ਇੱਥੇ?
ਇਹ ਪੁੱਛ ਕੇ ਬਾਬਾ ਜੀ ਜੋ ਕਹੋਗੇ, ਹੁਕਮ ਲਾਉਂਗੇ, ਆਪਾਂ ਉਹੀ ਚੀਜ਼ਾਂ ਲੈ ਕੇ ਵਸਤੂ ਇਹਨਾਂ ਨੂੰ ਹਾਜ਼ਰ ਹੋਵਾਂਗੇ ਜੀ।
ਸੋ ਬਿਲਕੁਲ ਜੀ, ਸੋ ਲੱਗੇ ਹੋਏ ਨੇ ਵੀਰ ਹੋਰੀ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਮੈਂ ਦਲੀਪ ਹੰਸ, ਸ਼੍ਰੀ Anandpur sahib ਦੀ ਪਵਿੱਤਰ ਧਰਤੀ ਤੋਂ।
ਫਤਿਹ।
ਅੱਜ ਪੰਜਾਬ ਦੇ ਤੁਸੀਂ ਹਾਲਾਤ ਦੇਖ ਹੀ ਰਹੇ ਕਿ ਕਿਸ ਤਰ੍ਹਾਂ ਸਾਡੇ ਤੋਂ ਖਵਾਜਾ ਜੀ ਨਾਰਾਜ਼ ਚੱਲ ਰਹੇ ਨੇ। ਅਸੀਂ ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਕੁਝ ਸਰਕਾਰ ਵੱਲੋਂ ਡਿਊਟੀਆਂ, ਜ਼ਿੰਮੇਵਾਰੀਆਂ ਜਿਹੜੀਆਂ ਲੱਗੀਆਂ, ਇੱਕ ਮੈਂ ਹੈਲਪ ਫਾਊਂਡੇਸ਼ਨ ਦੇ ਨਾਮ ਤੇ NGO ਵੀ ਚਲਾਉਂਦਾ, ਉਹਦੇ ਤੌਰ ਤੇ ਵੀ ਸਾਡਾ ਆਪਣਾ ਸੇਵਾ ਦਾ ਫਰਜ਼ ਬਣਦਾ। ਮੈਂ ਸਾਰੇ ਪਿੰਡਾਂ ਦਾ ਸਰਵੇ ਕਰਿਆ ਕਰਦਾ ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਕਿਸੇ ਜਗ੍ਹਾ ਤੇ ਵੀ ਆਪਣਾ ਕੋਈ ਜ਼ਰੂਰਤ ਪੈਂਦੀ ਹੈ, ਕੋਈ ਮੈਡੀਕਲ ਦੀ ਜ਼ਰੂਰਤ ਪੈਂਦੀ ਹੈ, ਕੋਈ ਟਰਾਂਸਪੋਰਟ ਦੀ ਜ਼ਰੂਰਤ ਪੈਂਦੀ ਹੈ, ਉਹਦੀ ਕਰਕੇ ਮੈਂ ਆਪਣਾ ਡੋਰ ਟੂ ਡੋਰ ਜਿੱਥੇ ਜਿੱਥੇ ਜੋ ਜੋ ਆਪਣਾ ਨੁਕਸਾਨ ਹੋਇਆ ਵਾ, ਉਹਦੀ ਆਪਾਂ ਭਰਪਾਈ ਤਾਂ ਕਰ ਨਹੀਂ ਸਕਦੇ, ਪਰ ਇੰਨੀ ਕੁ ਜ਼ਿੰਮੇਵਾਰੀ ਆਪਾਂ ਜ਼ਰੂਰ ਨਿਭਾ ਸਕਦੇ ਵੀ ਜਿੱਥੇ ਵੀ ਕੋਈ ਨੁਕਸਾਨ ਹੋਇਆ ਵਾ, ਉਹਦੇ ਵਿੱਚ ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਸਦਕਾ ਕੋਈ ਸਾਡਾ ਇੱਕ ਕਣ ਬਰਾਬਰ ਸਹਿਯੋਗ ਪੈ ਜਾਵੇ, ਅਸੀਂ ਆਪਣੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਾਂਗੇ ਜੀ।
ਬਿਲਕੁਲ ਜੀ, ਸੋ ਬਿਲਕੁਲ ਸਹਿਯੋਗ ਦੇ ਲਈ ਜਿਹੜਾ ਹੈਗਾ ਲੱਗੇ ਹੋਏ।
ਨਾਲ ਇੱਧਰ
ਹਾਂਜੀ ਹਾਂਜੀ,
ਠੀਕ ਹੈ ਬਾਈ, ਇੱਥੇ ਨਾਲੇ ਆ ਜੀ, ਇੱਥੇ ਵੀ ਨਾਲੇ ਪਾੜ ਪੈ ਗਈ, ਇੱਥੇ ਵੀ ਆ ਜਾਓ 2 ਮਿੰਟ ਇੱਥੇ।
ਇੱਥੇ ਵੀ ਪੈ ਗਈ ਪਾੜ ਜੀ।
ਚੌਥੀ ਜਗ੍ਹਾ ਹੋ ਗਈ ਜੀ,
ਸੋ ਚੌਥੀ ਜਗ੍ਹਾ ਪਾੜ ਪਈ ਹੈ ਇੱਕ ਹੋਰ।
ਇਲਾਕਾ ਦੱਸਿਆ।
ਤੁਸੀਂ ਸਰਪੰਚ ਸਾਹਿਬ ਹੋ ਜੀ ਪਿੰਡ ਦੇ?
ਹਾਂਜੀ ਹਾਂਜੀ, ਮਿੰਟਾਂ ਮੈਂ ਪਿੰਡ ਤੋਂ ਨਾਲੇ ਜੀ, ਆ ਜਾਓ।
ਠੀਕ ਹੈ ਜੀ, ਦੱਸਿਓ ਜੀ ਕਿੱਥੇ ਨੇੜੇ ਹੀ ਹੈ ਜੀ?
ਹਾਂਜੀ, ਨਾਲੇ ਆ ਜਾਓ।
ਸੋ ਬਾਬਾ ਜੀ ਨੂੰ ਦੱਸਤਾ ਤੁਸੀਂ ਉਹਦੇ ਬਾਰੇ ਜੀ?
ਬਾਬਾ ਜੀ ਨੂੰ ਦੱਸਤਾ ਸੀ, ਲਾਈਆਂ ਮਸ਼ੀਨਾਂ ਵੈਸੇ।
ਅੱਛਾ ਜੀ, ਠੀਕ ਹੈ।
ਅੱਛਾ, ਦੂਰ ਕਿੰਨੀ ਕੁ ਦੂਰ ਹੈ ਜੀ? ਅੱਛਾ, ਉੱਥੇ ਠੀਕ ਹੈ, ਉਹ ਅਲੱਗ ਦਿਖਾ ਦਿੰਦੇ ਆ ਬਾਈ ਜੀ ਆਪਾਂ। ਸੋ ਬਿਲਕੁਲ ਆਪਾਂ ਜਲਦੀ ਜਿਹੜਾ ਹੈਗਾ ਜਿੱਥੇ ਜਿੱਥੇ ਪਾੜ ਪੈ ਰਹੇ ਆ, ਜਿੱਥੇ ਜਿੱਥੇ ਲੋੜ ਹੈ ਲੋਕਾਂ ਦੀ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਕਵਰ ਕਰ ਰਹੇ ਆ, ਕਿਉਂਕਿ ਹੁਣ ਤਬਾਹੀ ਜਿੱਥੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਹੋਈ ਹੈ ਤਾਂ ropar ਦੇ ਵਿੱਚ ਵੀ ਜਿਹੜਾ ਹੈਗਾ ਇਹ ਡਰ ਇੱਕ ਤਣਾਅ ਬਣਿਆ ਹੋਇਆ, ਕਿਉਂਕਿ ਲਗਾਤਾਰ ਪਾੜ ਪੈ ਰਹੇ ਨੇ। ਜਿਹੜਾ ਦਰਿਆ ਵੀ ਹੈ ਉਹ ਵੀ ਨੱਕੋ ਨੱਕ ਵਗ ਰਿਹਾ ਹੈ। ਸੋ ਜਿੱਥੇ ਵੀ ਕੋਈ ਲੋੜ ਪੈਂਦੀ ਹੈ ਤਾਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਉਸ ਦੇ ਹਾਲਾਤ ਦਿਖਾਈਏ ਅਤੇ ਜਿੱਥੇ ਲੋਕਾਂ ਦੀ ਲੋੜ ਹੋਊਗੀ ਤਾਂ ਉਹਦੀ ਵੀ ਅਪੀਲ ਕਰਾਂਗੇ। ਭੁਪਿੰਦਰ ਸਿੰਘ ਦੇ ਨਾਲ jagdeep singh thali, Punjabi Lok Channel.